ਤੁਸੀਂ ਉੱਥੇ ਪਹਿਲਾਂ ਤਾਂ ਉੱਥੇ ਭਿੜਦੇ ਸੀ ਜਾ ਕੇ ਪਿੰਡ, ਤੁਸੀਂ ਨਾਲ ਸੀ ਮੂਹਰੇ ਭਿੜਨ ਚ, ਉੱਥੋਂ ਬਚਾਇਆ ਸੀ ਮੂਹਰੇ ਹੋ ਕੇ।
ਕਿੰਨੇ ਅਸੀਂ ਤਾਂ ਬੰਦਿਆਂ ਦਾ ਕਿਹਾ ਸੀਗਾ ਜੀ, ਕਿਹੜਾ ਬੰਦਾ?
ਫਿਰ ਅਸ- ਤੁਸੀਂ ਵਿੱਚ ਤਾਂ ਆ ਕੇ ਵੜ ਗਏ ਸੀ ਬੰਦਿਆਂ ਦੇ। ਤੁਹਾਨੂੰ ਕਿਹਾ ਵੀ ਜੇ ਬੰਦੇ ਲੈਣੇ ਪਿੱਛੇ ਖੜ ਕੇ ਗੱਲ ਕਰੋ।
ਤੁਸੀਂ ਬੰਦਿਆਂ ਨੇ ਕਿਹਾ ਸੀ ਤੁਹਾਨੂੰ, ਉਹਦੇ ਚ ਗਲਤ
ਏਡੀ ਸਾਹਿਬ ਸੀਗੇ ਪਿੱਛੇ ਠਾਏ ਤੁਸੀਂ। ਅਸੀਂ ਕਿਹਾ ਬੰਦੇ ਸਾਡੇ ਕੋਲੇ ਹੁਣ, ਅਸੀਂ ਪਤਾ ਕਰ ਲੈਣੇ, ਦੇ ਦੇਣੇ। ਬੰਦਿਆਂ ਨੂੰ ਪੁੱਛ ਲਓ, ਤੁਹਾਡੇ ਸਾਹਮਣੇ ਕਿਹਾ ਵੀ ਕਿਹਾ ਕੁਛ।
ਫਿਰ। ਤੇ ਫਿਰ ਅਸੀਂ ਅਸੀਂ ਕੀ ਕਿਹਾ?
ਤੁਸੀਂ ਸਾਡੇ ਬੰਦੇ ਵੀ ਫੜੀ ਬੈਠੇ, ਸਾਡੇ ਬੰਦੇ ਕਹਿੰਦੇ ਬਾਹਾਂ ਵੀ ਟੁੱਟ ਗਈਆਂ।
ਬੰਦਾ ਅਸੀਂ ਇੱਕ ਇੱਕ ਵੀ ਨਹੀਂ ਫੜਿਆ ਜੀ, ਇੱਕ ਵੀ ਬੰਦਾ ਨਹੀਂ ਫੜਿਆ ਜੀ ਅਸੀਂ, ਇੱਕ ਵੀ ਇੱਕ ਵੀ ਬੰਦਾ ਹੈ ਨਹੀਂ।
ਤੁਹਾਡੇ ਬੰਦੇ ਕਰਕੇ ਲਾਠੀ ਚਾਰਜ ਕਰਤਾ ਤੁਸੀਂ। ਟਰਾਲੀ ਕਾਹਤੋਂ ਫੜੀ ਆ ਸਾਡੀ? ਹੁਣ ਟਰਾਲੀ ਲੈ ਜਾਓਗੇ ਤੁਸੀਂ?
ਟਰਾਲ ਟਰਾਲੀ ਤਾਂ ਤਾਂ ਲੈ ਆਏ ਸੀ, ਬੱਟੇ ਰੋੜਿਆਂ ਨਾਲ ਭਰੀ ਪਈ ਹੈ।
ਨਹੀਂ, ਹੁਣ ਲੈ ਜਾਓਗੇ ਟਰਾਲੀ? ਉਹ ਤਾਂ ਯਾਰ ਬੰਬਾਂ ਨਾਲ ਭਰੀ ਹੋਈ ਹੈ। ਹੁਣ ਤੁਸੀਂ ਲੈ ਜਾਓਗੇ ਟਰਾਲੀ?
ਉਹ ਅਸੀਂ ਕਾਹਨੂੰ ਲਿਜਾਣੀ ਹੈ?
ਸਾਡੀ ਟਰਾਲੀ ਦੇ ਦਿਓ। ਜੇ ਗੱਲ ਕਰਨੀ ਉਹ ਤੋਂ ਬਾਅਦ ਕਰ ਲਿਓ, ਨਹੀਂ ਅਸੀਂ ਵਿੱਚ ਵੱਜਾਂਗੇ ਹੁਣ ਤੁਹਾਡੇ। ਇਹ ਦੇਖ ਲਓ, ਤੁਹਾਨੂੰ ਮਿੰਟ ਮਿੰਟ ਵੀਹ ਦਿੱਤੇ, ਜਾਂ ਤਾਂ ਟਰਾਲੀ ਦੇ ਦਿਓ, ਜੇ ਭਿੜਨਾ ਭਿੜ ਲਓ। ਆਓ ਯਾਰ ਤੁਸੀਂ।
ਰੋੜੇ ਲਾ ਕੇ ਤੇ ਫਿਰ ਰੋੜੇ ਥੋੜਾ ਲਈਦੇ ਹੁੰਦੇ ਜਥੇਦਾਰ ਜੀ, ਅਸੀਂ ਲਿਆਂਦੇ ਰੋੜੇ।
ਤੁਸੀਂ ਬੰਬ ਚਲਾਉਣੇ ਹੋ, ਤੁਸੀਂ ਅੱਥਰੂ ਗੈਸ ਮਾਰਦੇ ਹੋ, ਸੁਰੱਖਿਆ ਚੋਂ ਅਸੀਂ ਰੱਖਾਂਗੇ।
ਤੁਸੀਂ ਤਾਂ ਬੰਬ ਚਲਾਉਣੇ ਹੋ। ਨਹੀਂ, ਤੁਸੀਂ ਬੰਬ ਚਲਾਉਣੇ ਹੋ, ਤੁਹਾਨੂੰ ਗੋਲੀਆਂ ਦਾ ਅਧਿਕਾਰ ਕਿਹਨੇ ਦਿੱਤਾ?
ਰੋੜੇ ਥੋੜਾ ਸਾਡੇ
ਨਹੀਂ, ਗੋਲੀਆਂ ਦਾ ਅਧਿਕਾਰ ਕਿਹਨੇ ਦਿੱਤਾ?
ਹੋਰ ਸਾਡੇ ਕੋਲੇ ਹੈ ਕੀ?
ਤੇ ਸਾਡੇ ਬੰਦੇ ਬਾਂਹ
ਤੁਸੀਂ ਉੱਥੇ ਬੰਬ ਨਹੀਂ ਮਾਰਿਆ ਉੱਥੇ?
ਤੁਸੀਂ ਮੈਂ ਕਿਹਾ ਅੱਖਾਂ ਭੰਨੋਗੇ ਸਾਡੀਆਂ, ਤੁਸੀਂ ਅੱਖਾਂ ਭੰਨੋਗੇ।
ਉੱਥੇ ਅੱਥਰੂ ਗੈਸ ਨਾਲ ਬਦਲਾ ਲਾਉਣਾ ਤੁਸੀਂ।
ਐਦਾਂ ਨਹੀਂ ਜੀ ਫਿਰ।
ਇਹ ਗੱਲ ਗਲਤ ਹੈ ਤੁਹਾਡੀ।
ਤੁਹਾਡੀ ਗੱਲ ਸਹੀ ਹੈ।
ਤੁਸੀਂ ਯਾਰ ਤੁਸੀਂ ਦੇਖ ਲਓ, ਕਰ ਲਓ ਜਿਵੇਂ ਕਰਨਾ ਤੁਸੀਂ।
ਥੋੜਾ ਲੜਨਾ ਥੋੜਾ।
ਤੁਸੀਂ ਯਾਰ ਪਿੱਛੇ ਹਟੋ। ਤੁਹਾਨੂੰ ਦਿੱਤਾ ਵੀਹ ਮਿੰਟ, ਸਾਡੀ ਟਰਾਲੀ ਤੇ ਛੱਡ ਦਿਓ, ਜੇ ਭਿੜਨਾ ਭਿੜ ਲਿਓ।
ਚੱਲ ਲੈ ਆ।
ਦੇਖ ਲਓ,
ਰੋੜੇ ਲਾ ਕੇ ਦਿਆਂਗੇ ਟਰਾਲੀ, ਉਦਾਂ ਨਹੀਂ ਦੇਣੀ, ਰੋੜੇ ਲਾ ਕੇ ਦਿਆਂਗੇ।
ਇੱਥੇ ਤਾਂ ਸਾਨੂੰ ਰੋੜੇ ਨਹੀਂ ਪੱਟੇ ਜਾਣਗੇ, ਇੱਥੇ ਰੋੜੇ ਨਹੀਂ ਮਿਲਦੇ। ਅਸੀਂ ਜਿਹੜੀ ਮਰਜ਼ੀ ਕੰਧ ਪੱਟ ਲਾਂਗੇ।
ਪੱਟ ਲੇਗਾ ਫਿਰ ਮਾਰ ਦੇਗਾ, ਸਾਰੀ ਦੁਨੀਆ
ਲਿਆਓ ਸਾਡੀ ਟਰਾਲੀ
ਫਿਰ
ਮਾਰ
ਦਿਓ, ਸਾਡੀ ਟਰਾਲੀ ਦਿਓ।
ਤੁਸੀਂ ਮਾਰ ਦਿਓ ਸਾਨੂੰ, ਫਿਰ ਤੁਸੀਂ ਮਾਰਨ ਤਾਂ ਲੱਗੇ ਹੋ।
ਅਸੀਂ ਤਾਂ
ਪਹਿਲਾਂ ਤੂੰ ਉੱਥੇ ਭਿੜਦਾ ਭਿੜਦਾ ਆਇਆ, ਤੁਹਾਨੂੰ ਰੋਕਿਆ ਉੱਥੇ, ਤੁਸੀਂ ਵਿੱਚ ਵੜੇ ਹੋ।
ਅਸੀਂ ਕੁਛ ਕਿਹਾ ਉਹਨਾਂ ਨੂੰ? ਸਾਡੇ ਬੰਦੇ ਦੀ ਬਾਂਹ ਭੰਨੀ ਉਹਨਾਂ ਨੇ, ਪੰਗਾ ਲਿਆ ਉਹਨਾਂ ਨੇ, ਪੁੱਛੋ ਉਹਨਾਂ ਨੂੰ।
ਮੈਨੂੰ ਪਤਾ ਪੰਗਾ ਲਿਆ, ਦਸ ਦਸ ਬੰਦਿਆਂ ਨੇ ਪੰਗਾ ਲੈ ਲਿਆ ਤੁਹਾਡੇ ਨਾਲ।
ਆਵਾਜ਼ ਟੱਡੀ ਕਰਕੇ ਲਾਈ ਸੀ।
ਨਾ ਦਸ ਬੰਦਿਆਂ ਨੇ ਪੰਗਾ ਲੈ ਲਿਆ ਤੁਹਾਡੇ ਨਾਲ।
ਤਾਂ ਲੈ
ਚੱਲ ਯਾਰ,
ਜੇ ਤੁਸੀਂ ਟਰਾਲੀ ਖੋਹਣ ਵਾਲੀ ਮਾਰਨੀ, ਅਗਲੇ ਨੇ ਰੋੜਾ ਚਲਾਉਣਾ।
ਤੁਸੀਂ ਫੈਸਲਾ ਕਰ ਲਓ, ਪੁੱਛ ਲਓ ਸਰਕਾਰ ਨੂੰ ਕੀ ਕਰਨਾ।
ਤੁਸੀਂ ਕਰ ਲਓ ਮਾਰਨ ਵਾਲਾ ਫੈਸਲਾ, ਜਿੰਨਾ ਮਰਜ਼ੀ ਮਾਰ ਲਓ, ਅਸੀਂ ਤਾਂ ਆਪਦੇ ਬਣਾ ਕੇ।
ਟਰਾਲੀ ਆ ਟਰਾਲੀ, ਕਹਿੰਦੇ ਪੈਟਰੋਲ ਪੰਪ ਹੈ। ਕਿੱਥੋਂ ਆ ਗਏ ਪੈਟਰੋਲ ਪੰਪ? ਤੁਸੀਂ ਧਰੇ ਆ। ਰੋੜੇ ਹੋਣਗੇ, ਅਸੀਂ ਕਹਿੰਦੇ ਆ ਸਾਡੇ ਕੋਲ ਰੋੜੇ ਹੈਗੇ ਸੁਰੱਖਿਆ ਚੋਂ। ਜੇ ਤੁਸੀਂ ਬੰਬ ਬਣਾਉਂਗੇ, ਅਥਰੂ ਗੈਸ ਸਿੱਟੋਗੇ, ਉਹ ਐਡੀ ਗੱਡੀ ਲਈ ਖੜੇ ਅਥਰੂ ਗੈਸ ਸਿੱਟਣ ਵਾਲੀ। ਪਾਣੀ ਦੇ ਬਸਾੜਾਂ ਵਾਲੇ ਤੁਹਾਡੇ ਕੋਲੇ ਹੈ, ਸਾਡੇ ਕੋਲੇ ਸੁਰੱਖਿਆ ਵਿਭਾਗ ਵਾਸਤੇ ਕੀ ਹੈ? ਰੋੜੇ ਹੈ। ਪੰਦਰਾਂ ਮਿੰਟ ਇਹਨੂੰ ਦਿੱਤੇ ਹੈ, ਸਾਡੀ ਟਰਾਲੀ ਸਮੇਂ ਇਧਰ ਭੇਜ ਦੇਣ, ਨਹੀਂ ਭੇਜੇ ਤਾਂ ਆਪਾਂ ਭਰਾ ਭਿੜਾਂਗੇ ਇਹਨਾਂ ਨਾਲ, ਕੋਈ ਕੁਛ ਜੋ ਮਰਜ਼ੀ ਹੋ ਜੇ। ਸਾਰੇ ਕਾਇਮ ਹੋ ਜਾਓ, ਮੈਂ ਇਧਰੋਂ ਐਲਾਨ ਕਰੂ, ਭਿੜਾਂਗੇ ਜੇ ਆਪਣੀ ਟਰਾਲੀ ਨਹੀਂ ਦਿੰਦੇ। ਆਪਣੇ ਬੰਦੇ ਫੜੀ ਬੈਠੇ ਆ, ਬੰਦਿਆਂ ਦੀਆਂ ਬਾਹਾਂ ਤੋੜਤੀਆਂ, ਉਲਟਾ ਕਹਿੰਦੇ ਸਾਡੀ ਬਾਂਹ ਤੋੜਤੀ ਦਸ ਬੰਦਿਆਂ ਨੇ।
ਬਹਿ ਜਾਓ, ਬਹਿ ਜਾਓ, ਹਜੇ ਬਹਿ ਜਾਓ ਜੀ।
ਗਾਹਾਂ ਨਹੀਂ ਵਧਣਾ ਕਿਸੇ ਨੇ ਵੀ, ਜਿੰਨਾ ਚਿਰ ਇੱਥੋਂ ਐਲਾਨ ਨਹੀਂ ਹੁੰਦਾ ਗਾਹਾਂ ਨਹੀਂ ਵਧਣਾ ਕਿਸੇ ਨੇ।
ਸਾਰੇ ਬੈਠੋ। ਜੇ ਦਿੰਦੇ ਆਪਣੀ, ਹੁਣ ਪਹਿਲਾਂ ਤਾਂ ਉਹ ਜਿਉਂਦੇ ਜਾ ਕੇ ਭੜਦੇ ਸੀਗੇ, ਸਾਡੇ ਕਹਿੰਦੇ ਬੰਦੇ ਚੱਕ ਲਏ, ਬੰਦੇ ਚੱਕਿਆ ਨਹੀਂ, ਸਾਡੇ ਬਾਹਰ ਚ ਮਿੰਤੀ ਕਰਦੇ ਤੁਰੇ ਫਿਰਦੇ ਬਿਨਾਂ ਮਨਜ਼ੂਰੀ ਤੋਂ। ਮਿੰਤੀ ਕਿਸੇ ਹਾਲਤ 'ਚ ਨਹੀਂ ਹੋਣ ਦਿੰਦੇ। ਲੈ ਲਿਓ ਕਹਿੰਦਾ ਜਿੰਨੀਆਂ ਮਰਜ਼ੀ ਲੈਣੀ ਹੈ। ਠੀਕ ਹੈ ਜੀ, ਥੋੜਾ ਫੈਸਲਾ ਪੁੱਛ ਲਓ ਭਗਵੰਤ ਮਾਨ ਨੂੰ, ਮਾਰਨੇ ਆ ਬੰਦੇ। ਤੁਸੀਂ ਗੋ- ਰਾਫਲਾਂ ਲਈ ਫਿਰਦੇ ਹੋ, ਤੁਸੀਂ ਡਾਂਗਾਂ ਲਈ ਫਿਰਦੇ ਹੋ, ਤੁਸੀਂ ਅੱਥਰੂ ਗੈਸ ਦੇ ਗੋਲੇ ਲਈ ਫਿਰਦੇ ਹੋ। ਸਾਡੇ ਰੋੜਿਆਂ ਦੀ ਤਕਲੀਫ ਹੋ ਗਈ। ਜੇ ਟਰਾਲੀ ਨਾ ਸੱਟ ਮੈਂ ਨਹੀਂ ਵੀ ਇੱਥੇ ਰੋੜੇ ਪੈਦਾ ਨਹੀਂ ਹੋਣਗੇ। ਆ ਸੜਕ ਪੱਟ ਕੇ ਕਰ ਲਾਂਗੇ ਰੋੜੇ ਤਾਂ ਅਸੀਂ। ਠੀਕ ਆ, ਦਿੱਤੇ ਆ ਮਿੰਟ ਦੇਖ ਲਿਓ, ਪਰ ਆਪ ਦੱਸ ਦਿਓ ਜੋ ਹੋਏ ਮੈਨੂੰ।